ਬਠਿੰਡਾ ਦੇ 100 ਫੁੱਟੀ ਰੋਡ ਦਸ਼ਮੇਸ਼ ਸਕੂਲ ਦੇ ਨੇੜੇ ਤੇਜ਼ ਰਫ਼ਤਾਰ ਗੱਡੀ ਨੇ ਮਾਰੀ ਬੱਚਿਆਂ ਦੇ ਭਰੇ ਆਟੋ ਨੂੰ ਟੱਕਰ। 10 ਤੋਂ 12 ਬੱਚੇ ਹੋਏ ਗੰਭੀਰ ਜ਼ਖਮੀ। ਇਲਾਜ ਦੇ ਲਈ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਪਹੁੰਚਾਈ ਗਈ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਵੀਰਵਾਰ ਨੂੰ 1 ਵਜੇ ਦੇ ਲਗਭਗ ਦਾ। ਬਠਿੰਡਾ ਦੇ 100 ਫੁੱਟੀ ਰੋਡ ਦਸ਼ਮੇਸ਼ ਸਕੂਲ ਦੇ ਨੇੜੇ ਇੱਕ ਆਟੋ ਜੋ ਧੋਬੀਆਣਾ ਬਸਤੀ ਨੂੰ ਉਸ ਆਪਣਾ ਇੱਕ ਮੋੜ ਤੋਂ ਮੁੜ ਰਿਹਾ ਸੀ, ਤਾਂ ਉਧਰੋਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਆਟੋ ਨੂੰ ਆਪਣਾ ਇਹਦੇ ਨਾਲ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਇਸ ਦੇ ਵਿੱਚ ਪ੍ਰਯਾਸ ਸਕੂਲ ਦੇ 10 ਤੋਂ 12 ਬੱਚੇ ਜੋ ਇਸ ਦੇ ਵਿੱਚ ਬੈਠੇ ਸਨ, ਉਹ ਇਸ ਦੇ ਨਾਲ ਆਪਣਾ ਗੰਭੀਰ ਜ਼ਖਮੀ ਹੋਏ। ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਤੇਜ਼ ਰਫ਼ਤਾਰ ਗੱਡੀ ਦੇ ਨਾਲ ਬਠਿੰਡਾ ਦਸ਼ਮੇਸ਼ ਸਕੂਲ ਦੇ ਨੇੜੇ 100 ਫੁੱਟੀ ਰੋਡ ਦੇ ਉੱਤੇ ਇੱਕ ਆਟੋ ਆਪਣਾ ਪਲਟ ਗਿਆ, ਜਿਸ ਦੇ ਵਿੱਚ ਆਪਣਾ ਸਕੂਲ ਦੇ 10 ਤੋਂ 12 ਬੱਚੇ ਬੈਠੇ ਸਨ ਅਤੇ ਉਹ ਇਸ ਦੇ ਨਾਲ ਗੰਭੀਰ ਜ਼ਖਮੀ ਹੋ ਗਏ ਅਤੇ ਇਸ ਦੇ ਵਿੱਚ ਆਟੋ ਚਾਲਕ ਵੀ ਗੰਭੀਰ ਜ਼ਖਮੀ ਹੋਇਆ। ਇਹਨਾਂ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਹਰਪ੍ਰੀਤ ਸਿੰਘ ਜੀ।
ਕੀ ਹੋਇਆ, ਕਿਸ ਤਰ੍ਹਾਂ ਹੋਇਆ?
ਸਰ, ਉਹ ਮੈਂ ਬੱਚੇ ਸਕੂਲ ਦੇ ਲੈ ਕੇ ਧੋਬੀਆਣਾ ਜਿਹੜਾ ਉਹ ਪਾਵਰ 100 ਫੁੱਟੀ ਰੋਡ ਤੇ ਕੱਟ ਹੈ, ਉੱਥੋਂ ਥੋੜਾ ਜਿਹਾ ਕੱਟ ਤੋਂ ਮੈਂ ਹਾਂਜੀ।
ਦਸਵੇਂ ਸਕੂਲ ਦੇ ਨੇੜੇ? ਕਿਹੜਾ ਸੀਗਾ?
ਹਾਂਜੀ।
ਸੀ ਕਿਹੜੇ ਸਕੂਲ ਦੇ ਨੇੜੇ?
ਦਸ਼ਮੇਸ਼ ਸਕੂਲ ਦੇ ਜਿਹੜਾ ਧੋਬੀ ਵਾਲਾ ਰੋਡ ਨੂੰ ਕੱਟ ਨਿਕਲਦਾ ਹੈ, ਉਸ ਕੱਟ ਤੋਂ ਅੱਗੇ ਕੱਢਣ ਵਾਸਤੇ ਗੱਡੀ ਅੱਗੇ ਤੋਂ ਤੋਰੀ, ਉਧਰੋਂ ਬਲੈਰੋ ਪੂਰੀ ਤੇਜ਼ ਆ ਰਿਹਾ ਸੀ, ਉਸ ਤੋਂ ਕੰਟਰੋਲ ਨਹੀਂ ਹੋਈ, ਉਹਨੇ ਵਿੱਚ ਮਾਰੀ ਗੱਡੀ ਲਿਆ ਕੇ ਜੀ। ਉੱਥੇ ਜਿੰਨੇ ਲੋਕ ਖੜੇ ਆ, ਸਾਹਮਣੇ ਦੇਖਿਆ ਤੁਸੀਂ, ਉਹਨਾਂ ਨੂੰ ਪੁੱਛ ਸਕਦੇ ਆ।
ਕਿੰਨੇ ਬੱਚੇ ਸੀ ਤੁਹਾਡੇ ਨਾਲ?
ਹਾਂਜੀ।
ਕਿੰਨੇ ਕੁ ਬੱਚੇ ਤੁਹਾਡੇ?
ਮੇਰੇ ਨਾਲ 12 ਕੁ ਬੱਚੇ ਸੀ।
ਆਟੋ ਦਾ ਐਕਸੀਡੈਂਟ ਹੋਇਆ ਹੈ। ਠੀਕ ਹੈ ਬੱਚੇ।
ਕਿੰਨੇ ਬੱਚੇ ਸੀਗੇ ਆਟੋ 'ਚ?
12 ਬੱਚੇ ਸੀ ਸਰ, 12 ਜਾਂ 13 ਬੱਚੇ ਸੀ।
ਕਿੰਨੇ ਕੁ ਸੱਟ ਜ਼ਿਆਦਾ ਲੱਗੀ ਹੈ, ਕਿੰਨੇ ਕੁ?
ਨਹੀਂ, ਜ਼ਿਆਦਾ ਕਿਸੇ ਤੇ ਨਹੀਂ ਲੱਗੀ, ਬਸ ਦੋ ਜਣਿਆਂ ਦਾ ਆਪਾਂ ਨੂੰ ਹੈਗਾ ਕੋਈ ਸ਼ੱਕ ਹੈ ਵੀ ਨਾ ਹੋਵੇ ਕੋਈ ਪ੍ਰੋਬਲਮ, ਪ੍ਰੀਕਾਸ਼ਨ ਦੇ ਤੌਰ ਤੇ ਆਪਾਂ ਸਿਰਫ ਸਕੈਨ ਕਰਾ ਰਹੇ ਹਾਂ। ਹੋਰ ਕੋਈ ਨਹੀਂ ਸਰ, ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਲੱਗਿਆ ਪਤਾ ਕੁਛ?
ਬਾਈ ਜੀ, ਅਸੀਂ ਐਕਸੀਡੈਂਟ ਹੋਣ ਤੋਂ ਬਾਅਦ ਆਏ ਆ ਇੱਥੇ। ਬਾਅਦ ਚ ਪਤਾ ਲੱਗਿਆ ਵੀ ਉਧਰੋਂ ਫੋਰਚੂਨਰ ਤੇਜ਼ ਆ ਰਹੀ ਸੀਗੀ, ਆਟੋ ਵਾਲਾ ਕ੍ਰਾਸ ਕਰਨ ਲੱਗਾ ਸੀਗਾ ਤੇ ਉਹ ਤੇਜ਼ ਸੀਗੀ, ਉਹਦੀ ਸਪੀਡ ਹੌਲੀ ਹੋਈ ਨਹੀਂ, ਉਹਨੇ ਆਟੋ ਦੇ ਵਿੱਚ ਮਾਰੀ, ਬੱਚੇ ਜ਼ਖਮੀ ਹੋਏ ਆ। ਪਰ ਅੱਧਾ ਘੰਟਾ ਹੋ ਗਿਆ, ਹਜੇ ਤੱਕ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਇੱਥੇ ਪਹੁੰਚਿਆਗਾ। ਐਂਬੂਲੈਂਸ ਮੈਕਸ ਹਸਪਤਾਲ ਚੋਂ ਆ ਗਿਆ। ਬੱਚਿਆਂ ਦਾ ਜੀ ਅੱਡੋ ਅੱਡ ਲੈ ਗਏ ਸੀ ਹਸਪਤਾਲ 'ਚ ਚੱਕ ਕੇ। ਸਾਡੇ ਆਉਣ ਤੋਂ ਪਹਿਲਾਂ ਕੁਛ ਡਾਕਟਰ ਕੌਸ਼ਲ ਦੇ ਲੈ ਗਏ ਸੀ, ਕੁਛ ਇੱਥੇ ਸੀਗੇ। ਬੱਚਿਆਂ ਦੀ ਗਿਣਤੀ ਬਾਰੇ ਨਹੀਂ ਪਤਾ ਕਿੰਨੇ ਕਾ, ਉਹ 10 12 ਤਾਂ ਹੋਣਗੇ ਹੀ, ਪੱਕਾ ਨਹੀਂ ਪਤਾ ਵੀ ਕਿੰਨਾ। ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਇੱਥੇ।
ਪੁਲਿਸ ਨਹੀਂ ਪਹੁੰਚੀ ਤੱਕ?
ਨਹੀਂ, ਪੁਲਿਸ ਦਾ ਅੱਧਾ ਘੰਟਾ ਹੋ ਗਿਆ ਜੀ, ਅੱਧੇ ਤੋਂ ਜ਼ਿਆਦਾ 40 ਮਿੰਟ ਹੋ ਚੱਲੇ, ਪਰ ਹਜੇ ਤੱਕ ਨਾ ਕੋਈ ਪੀਸੀਆਰ ਨਾ ਪੁਲਿਸ ਵਾਲੇ ਕੋਈ ਨਹੀਂ ਆਏ ਗੇ। ਆ ਤੁਸੀਂ ਦੇਖ ਹੀ ਸਕਦੇ ਹੋ ਸਾਰੀ ਪਬਲਿਕ ਕਿੰਨੀ ਆ। ਐਂਬੂਲੈਂਸ ਮੈਕਸ ਹਸਪਤਾਲ ਤੋਂ ਵੀ ਆ ਗਈਆਂ, ਸਹਾਰਾ ਵਾਲਿਆਂ ਦੀਆਂ ਆ ਗਈਆਂ ਤੇ ਨੌਜਵਾਨਾਂ ਦੀਆਂ ਆ ਗਈਆਂ। ਉਹ ਬੱਚਿਆਂ ਨੂੰ ਲੈ ਗਏ ਹਸਪਤਾਲਾਂ ਚੋਂ ਚੱਕ ਕੇ ਵੀ ਲੈ ਗਏ ਆ, ਪਰ ਪੁਲਿਸ ਦਾ ਹਜੇ ਤੱਕ ਵੀ ਤੁਸੀਂ ਦੇਖ ਰਹੇ ਆ ਵੀ ਕੋਈ ਵੀ ਨਹੀਂ ਆਈਗੀ।
ਕੀ ਗੱਲ ਹੋਈ ਸੀ?
ਇੱਥੇ ਐਕਸੀਡੈਂਟ ਹੋ ਗਿਆ ਸਰ ਜੀ, ਆਪਣਾ 100 ਫੁੱਟੀ ਰੋਡ ਤੇ ਜੀ। ਮੈਂ ਸਾਹਮਣੇ ਰੋਟੀ ਖਾਈ ਜਾਂਦਾ ਸੀਗਾ, ਉਧਰੋਂ ਆਟੋ ਰਿਹਾ ਸੀ, ਸੜਕ ਪਾਰ ਕਰ ਰਿਹਾ ਸੀਗਾ ਤੇ ਉਧਰੋਂ ਗੱਡੀ ਤੇਜ਼ ਆ ਰਹੀ ਸੀਗੀ ਜੀ, ਉਹ ਆਟੋ ਦੇ ਵਿੱਚ ਵੱਜ ਗਈ ਜੀ। ਬੱਚਿਆਂ ਦੇ ਸੱਟਾਂ ਬਹੁਤ ਹੈ ਜੀ। ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਯਾਮਰ ਗੰਗ ਹੈ ਜੀ। ਮੈਂ ਨੌਜਵਾਨ ਵੈਲਫੇਅਰ ਸੋਸਾਇਟੀ ਦਾ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98724667 ਤੇ ਸੂਚਨਾ ਮਿਲੀ ਸੀ ਕਿ ਦਸ਼ਮੇਸ਼ ਸਕੂਲ ਦੇ ਕੋਲ ਬੱਚੇ ਕਾਫੀ ਜ਼ਖਮੀ ਨੇ, ਸੀਰੀਅਸ ਹਾਲਤ ਦੇ ਵਿੱਚ ਨੇ। ਤੇ ਸਾਡੀ ਐਂਬੂਲੈਂਸ ਟੀਮ ਨੇ ਜਾਮਰ ਕੰਗ ਦੇ ਮੌਕੇ ਤੇ ਜਾ ਕੇ ਦੇਖਿਆ, ਜੋ ਕਿ ਆਟੋ ਨੂੰ ਫੋਰਚੂਨਰ ਗੱਡੀ ਨੇ ਹਿੱਟ ਕੀਤਾ ਸੀ, ਜੋ ਕਿ ਚਕਨਾਚੂਰ ਹੋ ਗਿਆ। ਬੱਚਿਆਂ ਦਾ ਚੀਕ ਚਿਹਾੜਾ ਪਿਆ ਹੋਇਆ ਸੀ ਤੇ ਨੇੜੇ ਤੇੜੇ ਦੇ ਹਸਪਤਾਲਾਂ ਨੇ ਹੈਲਪ ਕੀਤੀ, ਜੋੜਾ ਹਸਪਤਾਲ, ਢਿੱਲੋਂ ਹਸਪਤਾਲ, ਉੱਥੇ ਬੱਚਿਆਂ ਦਾ ਕੁਝ ਹੱਦ ਤੱਕ ਫਸਟ ਏਡ ਦਿੱਤੀ ਗਈ। ਇਸ ਤੋਂ ਬਾਅਦ ਨੌਜਵਾਨ ਸੋਸਾਇਟੀ ਦੀ ਟੀਮ ਨੇ ਆਟੋ ਡਰਾਈਵਰ ਨੂੰ ਤੇ ਬੱਚੇ ਨੂੰ ਚੱਕ ਕੇ ਫਟਾਫਟ ਸਿਵਲ ਹਸਪਤਾਲ ਪਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਕਿੰਨੇ ਬੱਚੇ ਜ਼ਖਮੀ?
ਬੱਚੇ 10 ਤੋਂ 12 ਬੱਚੇ ਜ਼ਖਮੀ ਹੈ ਜੀ।
ਇਹ ਜੇ ਆਪਾਂ ਕਰਕੇ ਭਾਗੋ ਰੋਡ ਦੇ ਨੇੜੇ ਹੈ ਕਿ ਦਸ਼ਮੇਸ਼ ਸਕੂਲ ਦੇ?
ਇਹ ਦਸ਼ਮੇਸ਼ ਸਕੂਲ ਦੇ ਨੇੜੇ ਹੋਇਆ ਜੀ, ਬੋਰਡ ਤੇ ਜੀ।